ਮੇਰਾ ਨਾਮ ਦੀਪਕ ਹੈ ਜੀ। ਕੱਲ ਮੈਂ ਇੱਕ ਲੱਖ ਵੀਹ ਹਜ਼ਾਰ ਰੁਪਈਆ ਵਿਆਜ ਤੇ ਫੜ ਕੇ ਲਿਆਂਦਾ ਸੀ। ਮੈਂ ਮਾਲ ਲੈਣ ਜਾਣਾ ਸੀ ਦਿੱਲੀ ਜੀ। ਮੈਂ ਜਾਣਾ ਸੀ, ਇਸੇ ਕਰਕੇ ਮੈਂ ਪੇਮੈਂਟ ਘਰੇ ਨਹੀਂ ਲੈ ਕੇ ਗਿਆ। ਕੋਈ ਸੱਤਰ ਪਝੱਤਰ ਹਜ਼ਾਰ ਰੁਪਈਆ ਮੇਰਾ ਆਪਦਾ ਸੀਗਾ। ਲਗਭਗ ਇੱਕ ਲੱਖ ਨੱਬੇ ਹਜ਼ਾਰ ਜਾਂ ਪਚਾਨਵੇਂ ਹਜ਼ਾਰ ਦੇ ਨੇੜੇ ਤੇੜੇ ਮੇਰੇ ਬੈਗ 'ਚ ਪੈਸੇ ਪਏ ਸੀ। ਵਿੱਚ ਚੈੱਕ ਸੀਗਾ ਇੱਕ ਤੀਹ ਹਜ਼ਾਰ ਰੁਪਏ ਦਾ ਜੀ। ਉਹ ਕੱਲ੍ਹ ਮੈਂ ਕਿਸੇ ਕੋਈ ਕਸਟਮਰ ਮੈਨੂੰ ਦੇ ਗਿਆ ਸੀਗਾ। ਔਰ ਮੈਂ ਬਾਕੀ ਵੀ ਮੇਰੇ ਜਿੰਨੇ ਵੀ ਕਾਗਜ਼ਾਤ ਉਸ ਬੈਗ ਦੇ ਵਿੱਚ ਸੀਗੇ, ਬਹੁਤ ਜ਼ਰੂਰੀ ਕਾਗਜ਼ਾਤ ਨੇ ਜਿਹੜੇ ਮੈਨੂੰ ਜ਼ਰੂਰੀ ਚਾਹੀਦੇ ਆ, ਉਹ ਸਾਰਾ ਬੈਗ ਹੀ ਕੋਈ ਲੈ ਗਿਆ ਕੱਢ ਕੇ ਜੀ ਆ ਕੇ। ਮਨ ਬਹੁਤ ਪਰੇਸ਼ਾਨ ਹੈ। ਜੇ ਕੋਈ ਮੇਰਾ ਹੱਲ ਹੋ ਜੇ ਤੇ ਬਹੁਤ ਵਧੀਆ ਗੱਲ ਹੈ ਜੀ।
ਪੁਲਿਸ ਪਹੁੰਚੀ ਮੌਕੇ ਮੌਕੇ ਤੇ ਜਾ ਕੇ?
ਹਾਂਜੀ, ਹੁਣ ਪੁਲਿਸ ਮੁਲਾਜ਼ਮ ਆਏ ਸੀਗੇ, ਉਹ ਮੌਕਾ ਵੇਖ ਕੇ ਗਏ ਚਲੇ ਆ ਜੀ।
ਕੀ ਲੱਗਦਾ ਹੈਗਾ, ਕੋਈ ਭੇਤੀ ਦਾ ਕੰਮ ਹੈ, ਕਿਸੇ ਦਾ ਸ਼ੱਕ ਹੈ ਤੁਹਾਨੂੰ?
ਸ਼ੱਕ ਤਾਂ ਸਰ ਨਹੀਂ ਹੈਗਾ ਕਿਸੇ ਦੇ, ਬਾਕੀ ਹੁਣ ਇਹ ਕਿਸੇ ਦਾ ਕੀ ਪਾ- ਕਹਿ ਸਕਦੇ ਆ ਜੀ ਕੋਈ, ਕਿਉਂਕਿ ਮੈਂ ਜਦੋਂ ਰਾਤੀ ਦੁਕਾਨ ਵਧਾ ਕੇ ਗਿਆ ਉਦੋਂ ਟਾਈਮ ਸੀ ਲਗਭਗ ਸਾਢੇ ਨੌ ਤੇ ਪੌਣੇ ਦਸ ਦਾ ਜੀ। ਔਰ ਮੈਂ ਤੇ ਮੇਰਾ ਬੇਟਾ ਸੀ ਦੋਨੋਂ ਜਦੋਂ ਗਏ ਆ ਘਰ ਜੀ ਦੁਕਾਨ ਵਧਾ ਕੇ। ਬਾਕੀ ਸਾਰੇ ਨਾਲ ਦੇ ਗੋਦਾਮ ਵੀ ਉਵੇਂ ਬੰਦ ਪਿਆ। ਜਿਹੜਾ ਨਾਲ ਦਾ ਗੋਦਾਮ ਸੀ ਉਹਦਾ ਉੱਪਰਲਾ ਬੂਹਾ ਟੁੱਟਿਆ ਹੋਇਆ ਜੀ। ਪਹਿਲਾਂ ਉਹ ਉਧਰੋਂ ਚੜ੍ਹ ਕੇ ਕਿਸੇ ਕੰਧ ਪਾਸੋਂ ਉਦੋਂ ਉਧਰੋਂ ਬੂਹਾ ਤੋੜਿਆ ਜੀ ਉਹਨਾਂ ਨੇ। ਉਧਰੋਂ ਕੁਝ ਨਹੀਂ ਮਿਲਿਆ ਤੇ ਫਿਰ ਛੱਤ ਟੱਪ ਕੇ ਉੱਪਰਲਾ ਗੇਟ ਜਿਹੜਾ ਲੱਗਾ ਸੀ ਮੌਂਟੀ ਦਾ, ਉਹ ਸਾਰੇ ਨਟ ਖੋਲ ਕੇ ਨਟ ਖੋਲ ਕੇ ਤੇ ਥੱਲੇ ਆਏ ਨੇ। ਲਾਈਟਾਂ ਮੈਂ ਸਾਰੀਆਂ ਬੰਦ ਕਰਕੇ ਜਾਂਦਾ, ਉਹ ਦੋਵੇਂ ਲਾਈਟਾਂ ਉੱਪਰਲੇ ਗੋਦਾਮ ਦੀ ਵੀ ਜਗਦੀਆਂ ਪਈਆਂ ਸੀ ਤੇ ਥੱਲੇ ਦੁਕਾਨ ਦੀ ਵੀ ਜਗਦੀਆਂ ਪਈਆਂ ਸੀ। ਜਦੋਂ ਆ ਕੇ ਵੇਖਿਆ ਮੈਂ ਤਾਂ ਜਿਵੇਂ ਆ ਲੋਕ ਤੁਹਾਨੂੰ ਦੱਸਿਆ ਮੈਂ ਆ ਪਿਆ ਸੀਗਾ, ਆ ਕੇ ਜਦੋਂ ਗੋਲਾ ਖੋਲਿਆ ਤੇ ਵੇਖਿਆ ਤੇ ਬੈਗ ਵਿੱਚੋਂ ਗਿਆ ਜੀ।
ਕੀ ਮੰਗ ਕੀ ਤੁਹਾਡੀ?
ਮੇਰੀ ਮੰਗ ਤਾਂ ਪ੍ਰਸ਼ਾਸਨ ਨੇ ਕੀ ਇਹੀ ਵੀ ਮੇਰਾ ਹੱਕ ਮੈਨੂੰ ਮੋੜਿਆ ਜਾਵੇ। ਮੈਂ ਤਾਂ ਅੱਗੇ ਹੀ ਪਰੇਸ਼ਾਨ ਆ ਤੇ ਕਿਸੇ ਕੋ ਵਿਆਜ ਤੇ ਪੈਸੇ ਫੜ ਕੇ ਲਏ ਨੇ ਤੇ ਮੈਂ ਤਾਂ ਵੈਸੇ ਹੀ ਕੰਮ ਖਰਾਬ ਹੋ ਜਾਏਗਾ ਮੇਰਾ ਜੇ ਪੈਸੇ ਨਾ ਮਿਲੇ ਤਾਂ ਮੈਨੂੰ।